ਰਹੇ ਹਾਂ, ਅਸੀਂ ਪੜ੍ਹ ਰਹੇ ਹਾਂ, ਆਗੇ बढ़ ਰਹੇ ਹਾਂ, ਆਗੇ बढ़ ਰਹੇ ਹਾਂ, ਮਾਂ ਬਾਪ ਅਤੇ ਦੇਸ਼ ਦਾ ਨਾਂ ਉੱਚਾ ਕਰ ਰਹੇ ਹਾਂ, ਮਾਂ ਬਾਪ ਅਤੇ ਦੇਸ਼ ਦਾ ਨਾਂ ਉੱਚਾ ਕਰ ਆਗੇ बढ़ ਰਹੇ ਹਾਂ, ਮਾਂ ਬਾਪ ਅਤੇ ਦੇਸ਼ ਦਾ ਨਾਂ ਉੱਚਾ ਕਰ ਰਹੇ ਹਾਂ।
ਪੜ੍ਹ ਲਿਖ ਕੇ ਅੱਗੇ ਵਧਣ ਦੀ ਪ੍ਰਾਰਥਨਾ ਕਰਦੇ ਬੱਚਿਆਂ ਦੀਆਂ ਇਹ ਤਸਵੀਰਾਂ ਕਿਸੇ ਸਕੂਲ ਦੀਆਂ ਨਹੀਂ, ਬਲਕਿ ਇੱਕ ਟਿਊਸ਼ਨ ਕਲਾਸ ਦੀਆਂ ਨੇ। ਟਿਊਸ਼ਨ ਜੋ ਮੋਹਾਲੀ ਦੇ ਸੈਕਟਰ ਉਣੱਤਰ ਦੇ ਇੱਕ ਪਾਰਕ ਵਿੱਚ ਪੜ੍ਹਾਈ ਜਾਂਦੀ ਹੈ ਤੇ ਉਹ ਵੀ ਬਿਨਾਂ ਕਿਸੇ ਫੀਸ ਦੇ। ਟਿਊਸ਼ਨ ਪੜ੍ਹਨ ਵਾਲੇ ਬੱਚੇ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿਣ ਵਾਲੇ ਗਰੀਬ ਪਰਿਵਾਰਾਂ ਦੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕੁਝ ਹੀ ਕਦਮਾਂ ਦੀ ਦੂਰੀ ਤੇ ਲੱਗਦੀ ਇਸ ਟਿਊਸ਼ਨ ਦੀ ਸ਼ੁਰੂਆਤ ਰਿਟਾਇਰ ਸਰਕਾਰੀ ਅਧਿਕਾਰੀ ਤੇ ਵਕੀਲ ਤਰਸੇਮ ਸਿੰਘ ਨੇ ਕੀਤੀ। ਕੁਝ ਸਮਾਂ ਪਹਿਲਾਂ ਤਰਸੇਮ ਸਿੰਘ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਸੱਟ ਕਾਰਨ ਉਹ ਘਰ ਬੈਠਣ ਦੇ ਲਈ ਮਜਬੂਰ ਹੋ ਗਏ, ਪਰ ਇੱਕ ਘਟਨਾ ਨੇ ਉਹਨਾਂ ਨੂੰ ਗਰੀਬ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦੇ ਲਈ ਪ੍ਰੇਰਿਤ ਕੀਤਾ।
ਮੈਂ ਹਾਈ ਕੋਰਟ ਤੋਂ ਆਪਣਾ ਕੰਮ ਸਮਾਪਤ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ, ਜਦ ਮੈਂ ਤਕਰੀਬਨ ਸਵਾ ਕੁ ਦੋ ਵਜੇ ਦੇ ਕਰੀਬ ਦੁਪਹਿਰੇ ਛੱਤੀ ਸੈਂਤੀ ਦੀ ਡਿਵਾਈਡਿੰਗ ਰੋਡ ਤੇ ਚੱਲ ਰਿਹਾ ਸੀ। ਮੈਂ ਆਪਣੇ ਖੱਬੇ ਹੱਥ ਜਾ ਰਿਹਾ ਸੀ, ਮਗਰੋਂ ਇੱਕ ਕਾਰ ਆਈ ਜਿਸ ਨੇ ਇੱਕਦਮ ਮੇਰੇ ਮੂਹਰੇ ਆ ਕੇ ਬ੍ਰੇਕ ਲਾ ਲਈ, ਜਿਹਦਾ ਨਤੀਜਾ ਕੀ ਹੋਇਆ ਕਿ ਮੇਰਾ ਸਕੂਟਰ ਉਹਦੇ ਵਿੱਚ ਲੱਗਾ ਤੇ ਮੇਰਾ ਮੈਂ ਡਿੱਗ ਪਿਆ, ਮੇਰੇ ਸੱਜੇ ਪਾਸੇ ਦਾ ਚੂਲਾ ਟੁੱਟ ਗਿਆ। ਪਰ ਇਹ ਜਿਹੜਾ ਇੰਸੀਡੈਂਸ ਵਰਤਿਆ, ਇਹਦੇ ਨਾਲ ਮੈਂ ਆਈਸੋਲੇਸ਼ਨ ਫੀਲ ਕਰਨੀ ਸ਼ੁਰੂ ਕਰ ਦਿੱਤੀ। ਮੈਂ ਇੱਕ ਕਿਸਮ ਦਾ ਸੁਸਾਇਟੀ ਤੋਂ ਕੱਟ ਆਫ ਹੋ ਗਿਆ ਤੇ ਜਿਹਦਾ ਨਤੀਜਾ ਕੀ ਹੋਇਆ, ਮੈਂ ਘਰ ਵਿੱਚ ਥੋੜ੍ਹਾ ਚਿਰ ਤੱਕ ਕਿਤਾਬਾਂ ਵਗੈਰਾ ਪੜ੍ਹਨੀਆਂ ਸ਼ੁਰੂ ਕੀਤੀਆਂ ਆਪਣੇ ਐਡਵੋਕੇਟਸ ਦੀਆਂ, ਪਰ ਨਤੀਜਾ ਕੀ ਹੋਇਆ, ਮੈਂ ਉਸ ਨੂੰ ਪੜ੍ਹ ਕੇ ਕੀ ਕਰਦਾ ਜਦ ਮੇਰੇ ਕੋਲ ਮੈਂ ਅਦਾਲਤ ਵਿੱਚ ਜਾ ਕੇ ਕੇਸ ਹੀ ਨਹੀਂ ਲੜ ਸਕਦਾ ਸੀ। ਤੇ ਉਸ ਨੂੰ ਮੈਂ ਡਰੋਪ ਕਰਕੇ ਮੈਂ ਕਿਹਾ ਕਿਉਂ ਨਾ ਕਿਸੇ ਤਰੀਕੇ ਦੇ ਨਾਲ ਮੈਂ ਪਬਲਿਕ ਵਿੱਚ ਫੇਰ ਅੱਗੇ ਵਾਂਗੂ ਜਿੱਦਾਂ ਲਾਈਫ ਵਿੱਚ ਗੁਜ਼ਰਨਾ ਸ਼ੁਰੂ ਕਰ ਦੇਵਾਂ। ਜੋ ਸੈਕਟਰ ਉਣੱਤਰ ਦਾ ਪਾਰਕ ਹੈ, ਜੋ ਮੇਰੇ ਘਰ ਦੇ ਬਿਲਕੁਲ ਨੇੜੇ ਹੈ, ਮੈਂ ਉੱਥੇ ਬੈਠਾ ਸੀ, ਸਰਦੀਆਂ ਦੇ ਦਿਨ ਸੀ। ਮੇਰੇ ਕੋਲ ਇੱਕ ਬੱਚੀ ਰਵੀਨਾ ਨਾਂ ਦੀ ਆਈ, ਉਹ ਕਹਿੰਦੀ, ਅੰਕਲ ਤੁਸੀਂ ਮੈਨੂੰ ਪੜ੍ਹਾਇਆ ਕਰੋਗੇ? ਮੈਂ ਕਿਹਾ, ਬੇਟੇ ਮੈਂ ਜ਼ਰੂਰ ਪੜ੍ਹਾਇਆ ਕਰਾਂਗਾ, ਤੂੰ ਪੜ੍ਹਨੇ ਵਾਲੀ ਬਣ। ਤੇ ਉਸ ਬੱਚੀ ਤੋਂ ਮੈਂ ਇੰਸਪੀਰੇਸ਼ਨ ਲੈ ਕੇ ਅੱਜ ਵੀ ਉਹ ਬੱਚੀ ਮੇਰੇ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹੈ। ਉਸ ਤੋਂ ਇਹ ਸਾਰੇ ਦਾ ਸਾਰਾ ਸਕੂਲ ਟੇਕ ਅਪ ਹੋਇਆ ਹੈਗਾ।
ਇੱਕ ਬੱਚੀ ਤੋਂ ਸ਼ੁਰੂ ਹੋਈ ਟਿਊਸ਼ਨ ਅੱਜ ਪੰਜਾਹ ਬੱਚਿਆਂ ਦੇ ਕਾਫਲੇ ਤੱਕ ਪਹੁੰਚ ਗਈ ਹੈ। ਪਾਰਕ ਦੇ ਇੱਕ ਕੋਨੇ ਵਿੱਚ ਰੋਜ਼ਾਨਾ ਛੇ ਤੋਂ ਸੱਤ ਵਜੇ ਤੱਕ ਇਹ ਟਿਊਸ਼ਨ ਪੜ੍ਹਾਈ ਜਾਂਦੀ ਹੈ।
ਪੜ੍ਹਨ ਵਾਲਿਆਂ ਦੇ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਦੇ ਬੱਚੇ ਸ਼ਾਮਿਲ ਨੇ। ਟਿਊਸ਼ਨ ਪੜ੍ਹਨ ਆਉਂਦੇ ਬੱਚੇ ਪਾਰਕ ਵਿੱਚ ਬੈਠਣ ਲਈ ਘਰ ਤੋਂ ਹੀ ਇੰਤਜ਼ਾਮ ਕਰਕੇ ਲਿਆਉਂਦੇ ਨੇ। ਕੋਈ ਬੋਰੀ ਤਾਂ ਕੋਈ ਲਿਫਾਫੇ ਦੇ ਉੱਤੇ ਬੈਠ ਕੇ ਗਿਆਨ ਹਾਸਲ ਕਰਦਾ ਏ।
मैं वहाँ पार्क में खेल रही थी, मैं ए, ये सर मुझे मिले थे। फिर फिर वहाँ फिर दूसरे दिन हम उनको और दिन मिले, फिर हमने उनसे किया, सर सर हमें पढ़ाओगे? उन्होंने किया हाँ। फिर अब कल और दिन आने शुरू कर दिया और हमने अपने दोस्तों को भी लगाया।
ट्यूशन में पैसे लगते हैं और यहाँ पे फ्री में पढ़ाते हैं, वो भी बहुत अच्छा।
ਟਿਊਸ਼ਨ ਪੜ੍ਹਾਉਣ ਦੀ ਸ਼ੁਰੂਆਤ ਵਿੱਚ ਤਰਸੇਮ ਸਿੰਘ ਇਕੱਲੇ ਸਨ, ਪਰ ਹੌਲੀ-ਹੌਲੀ ਕੁਝ ਹੋਰ ਲੋਕ ਵੀ ਉਹਨਾਂ ਨਾਲ ਆ ਜੁੜੇ। ਇਹਨਾਂ ਦੇ ਵਿੱਚ ਤਰਸੇਮ ਸਿੰਘ ਦੇ ਕੁਝ ਸਾਥੀਆਂ ਤੋਂ ਇਲਾਵਾ ਬੀਕਾਮ ਦੀ ਇੱਕ ਵਿਦਿਆਰਥਣ ਵੀ ਸ਼ਾਮਲ ਹੈ।
ਇੱਕ ਤਾਂ ਸਰਦਾਰ ਸੰਤ ਸਿੰਘ ਜੀ ਹੈ, ਉਹ ਮੇਰੀ ਮਦਦ ਕਰਦੇ ਆ। ਇੱਕ ਸ਼ਾਇਦ ਤੁਸੀਂ ਇੱਥੇ ਜਦੋਂ ਸ਼ੂਟ ਕਰ ਰਹੇ ਸੀ ਫਿਲਮ, ਇੱਕ ਬੇਟੀ ਹੈ, ਉਹ ਮੇਰੀ ਬਹੁਤ ਮਦਦ ਕਰਦੇ ਆ। ਅਸੀਂ ਤਿੰਨੇ ਜਣੇ ਗਾ ਇਹ ਸਾਰੇ ਪ੍ਰੋਜੈਕਟ ਨੂੰ ਲੈ ਕੇ ਅਸੀਂ ਚੱਲ ਰਹੇ ਹਾਂ।
रैंडमली मेरी मैंने जस्ट अपनी प्लस टू फिनिश की थी और मेरी हॉलीडेज़ चल रही थी, तो it was just like कि कुछ करना है तो समथिंग डिफरेंट। तो सर पढ़ाते थे मेरे साथ, तो मैंने इनको देखा और मैंने बस स्टार्ट करवा दिया हेल्प करनी।
ਗਰੀਬ ਬੱਚਿਆਂ ਨੂੰ ਪਾਰਕ ਦੇ ਵਿੱਚ ਟਿਊਸ਼ਨ ਪੜ੍ਹਾਉਣ ਦਾ ਇਹ ਸਫ਼ਰ ਆਸਾਨ ਨਹੀਂ ਸੀ। ਸ਼ੁਰੂ ਦੇ ਵਿੱਚ ਸੈਕਟਰ ਉਣੱਤਰ ਦੇ ਜਿਸ ਪਾਰਕ ਵਿੱਚ ਬੱਚਿਆਂ ਦੀ ਕਲਾਸ ਲੱਗਦੀ ਸੀ, ਉਸ ਉੱਤੇ ਕੁਝ ਲੋਕਾਂ ਨੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ। ਮਜਬੂਰਨ ਟਿਊਸ਼ਨ ਨੂੰ ਦੂਜੇ ਪਾਰਕ ਵਿੱਚ ਸ਼ਿਫਟ ਕਰਨਾ ਪਿਆ।
ਤੇ ਮੈਂ ਪੜ੍ਹਾਉਣੇ ਸ਼ੁਰੂ ਕੀਤੇ ਸੀਗੇ। ਉਹਨਾਂ ਲੋਕਾਂ ਨੇ ਜਿਹੜੇ ਆਂਢ ਗੁਆਂਢ ਦੇ ਕੋਠੀਆਂ ਵਾਲੇ ਆ, ਉਹਨਾਂ ਨੇ ਇਹਨਾਂ ਬੱਚਿਆਂ ਦੀ ਜਦੋਂ ਪ੍ਰੈਜ਼ੈਂਸ ਫੀਲ ਕੀਤੀ ਹੈ ਤਾਂ ਦੋ ਤੋਂ ਚਾਰ, ਚਾਰ ਤੋਂ ਵੀਹ, ਪੱਚੀ, ਤੀਹ ਇਸ ਤਰੀਕੇ ਨਾਲ ਹੋ ਗਏ। ਉਹਨਾਂ ਨੇ ਇਸ ਚੀਜ਼ ਨੂੰ ਬਹੁਤ ਬੁਰਾ ਫੀਲ ਕੀਤਾ। ਇਹ ਫੀਲ ਕੀਤਾ ਕਿ ਇਹ ਜਿਹੜੇ ਬੱਚੇ ਆ, ਇਹ ਬਹੁਤ ਹੀ ਲੋਅਰ ਬੈਕਗਰਾਉਂਡ ਦੇ ਬੱਚੇ ਆ, ਇਹਨਾਂ ਨੂੰ ਕੋਈ ਤਮੀਜ਼ ਨਹੀਂ, ਇਹਨਾਂ ਨੂੰ ਬੋਲਣ ਚੱਲਣ ਦੀ ਅਕਲ ਨਹੀਂ, ਇਹ ਸਾਡੇ ਬੱਚਿਆਂ ਦੇ ਉੱਤੇ ਬੈਡ ਇਫੈਕਟ ਕ੍ਰੀਏਟ ਕਰਨਗੇ। ਮੈਂ ਉਹਨਾਂ ਨੂੰ ਬਹੁਤ ਸਮਝਾਇਆ, ਭਾਈ ਇਹ ਬੱਚੇ ਜਿਹੜੇ ਆ, ਇਹ ਵੀ ਤੁਹਾਡੇ ਬੱਚਿਆਂ ਵਰਗੇ ਆ।
ਟਿਊਸ਼ਨ ਪੜ੍ਹਨ ਆਉਂਦੇ ਬੱਚੇ ਬੇਸ਼ੱਕ ਗਰੀਬ ਪਰਿਵਾਰਾਂ ਦੇ ਨੇ, ਪਰ ਉਹਨਾਂ ਅੰਦਰ ਪੜ੍ਹ ਲਿਖ ਕੇ ਅੱਗੇ ਵਧਣ ਦੀ ਲਗਨ ਕਿਸੇ ਨਾਲੋਂ ਵੀ ਘੱਟ ਨਹੀਂ ਹੈ। ਪਾਰਕ ਵਿੱਚ ਪੜ੍ਹਾਈ ਜਾ ਰਹੀ ਇਹ ਟਿਊਸ਼ਨ ਗਰੀਬ ਬੱਚਿਆਂ ਦੀ ਜ਼ਿੰਦਗੀ ਵਿੱਚ ਵੱਡੀ ਤਬਦੀਲੀ ਦਾ ਸਬਬ ਬਣੇਗੀ। ਇਹਨਾਂ ਗਰੀਬ ਬੱਚਿਆਂ ਕੋਲ ਪੜ੍ਹਨ ਲਈ ਬੇਸ਼ੱਕ ਹਾਈ-ਫਾਈ ਸਹੂਲਤਾਂ ਨਹੀਂ, ਪਰ ਉਹ ਜਜ਼ਬਾ ਜ਼ਰੂਰ ਹੈ ਜਿਸ ਤੋਂ ਬਿਨਾਂ ਜ਼ਿੰਦਗੀ ਵਿੱਚ ਕੁਝ ਵੀ ਹਾਸਲ ਕਰਨਾ ਮੁਸ਼ਕਿਲ ਹੈ।